ਹੈਲੋ ਜੀ, ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਨਾਰਾਜ਼ ਸੀ, ਉਹਨਾਂ ਦੀ ਨਾਰਾਜ਼ਗੀ ਦੂਰ ਕਰਨ ਲਈ ਅੱਜ ਤੋਂ ਆਪਾਂ ਸਟਿਚਿੰਗ ਦੀ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਦੇਖੋ, ਇੰਨਾ ਆਸਾਨ ਤਰੀਕੇ ਨਾਲ ਸਟਿਚਿੰਗ ਤੁਹਾਨੂੰ ਕੋਈ ਨਹੀਂ ਸਿਖਾਊਗਾ। ਅੱਜ ਆਪਾਂ ਕਮੀਜ਼ ਦੀ ਹੈ ਨਾ ਕਟਿੰਗ ਕਰਾਂਗੇ ਤੇ ਸਾਡੇ ਵਿਆਹ ਹੈਗਾ, ਵਿਆਹ ਦੀ ਆਪਾਂ ਡਰੈਸ ਹੈ ਨਾ ਜਿਹੜੀ ਜਾਗੋ ਦੀ ਡਰੈਸ ਆ ਉਹ ਤਿਆਰ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੀ ਹੈ ਨਾ ਲੰਬਾਈ ਚੌੜਾਈ ਸਾਰੀ ਨਾਪ ਲਾਂਗੇ। ਅੱਜ ਆਪਾਂ ਜਿਹੜਾ ਸਨੀਲ ਦਾ ਹੈ ਨਾ, ਸਲੀਨ ਵੀ ਕਹਿ ਦਿੰਦੇ ਹਾਂ, ਸਨੀਲ ਵੀ ਕਹਿ ਦਿੰਦੇ ਨੇ, ਉਹ ਸੂਟ ਦੀ ਹੈ ਨਾ ਆਪਾਂ ਕਟਿੰਗ ਕਰਾਂਗੇ। ਇਸ ਦੀ ਕਟਿੰਗ ਕਰਨੀ ਥੋੜ੍ਹੀ ਜਿਹੀ ਮੁਸ਼ਕਿਲ ਹੋ ਜਾਂਦੀ ਹੈ ਕਿਉਂਕਿ ਇਹ ਕਦੇ ਕਿਸੇ ਸਾਈਡ ਤੋਂ ਮਤਲਬ ਕਿ ਲਫ ਜੇ ਜਾਂਦਾ, ਕਦੇ ਕਿਸੇ ਸਾਈਡ ਤੋਂ ਲਫ ਜਾਂਦਾ ਨਾ। ਮੈਂ ਤੁਹਾਨੂੰ ਇੱਕ ਹੈ ਨਾ ਬੁਟੀਕ ਵਾਲਿਆਂ ਵਾਂਗੂ ਜਾਂ ਟੇਲਰ ਵਾਂਗੂ ਨਹੀਂ, ਇੱਕ ਜਿਵੇਂ ਕਿ ਆਮ ਆਪਾਂ ਭੈਣਾਂ ਘਰ ਦੇ ਵਿੱਚ ਹੈ ਨਾ ਸਿੱਖਦੇ ਹਾਂ, ਉਸੇ ਤਰੀਕੇ ਨਾਲ ਸਿਖਾਉਂਗੀ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਲੈਣਾ। ਤੇ ਉਸ ਤੋਂ ਬਾਅਦ ਆਪਾਂ ਮਿਣਾਂਗੇ ਕੱਪੜਾ ਹੈ ਨਾ, ਕੱਪੜੇ ਦੀ ਆਪਾਂ ਲੰਬਾਈ ਮਿਣ ਲਾਂਗੇ ਤੇ ਕਟਿੰਗ ਦੀ ਲੰਬਾਈ ਦੀ ਕਿਵੇਂ ਆਪਾਂ ਨੇ ਕੁੜਤੀ ਮਿਣਨੀ ਹੈ, ਕਿਵੇਂ ਸਾਰੀ ਇਹ ਮੈਂ ਪਹਿਲਾਂ ਵੀਡੀਓ ਪਾਈਆਂ ਹੋਈਆਂ ਨੇ, ਉਹਨਾਂ ਦਾ ਮੈਂ ਲਿੰਕ ਇਹਦੇ ਵਿੱਚ ਪਾ ਦੂੰਗੀ, ਤੁਸੀਂ ਉੱਥੋਂ ਦੇਖ ਲੈਣਾ, ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ। ਹਜੇ ਵੀ ਵੀਡੀਓ ਬਹੁਤ ਲੰਬੀ ਹੋ ਗਈ ਹੈਗੀ। ਤੇ ਉਸ ਤੋਂ ਬਾਅਦ ਆਪਾਂ ਹੈ ਨਾ ਜਿਹੜਾ ਕੱਪੜਾ ਹੈਗਾ ਉਹਨੂੰ ਚੰਗੇ ਤਰੀਕੇ ਦੇ ਨਾਲ ਹੈ ਨਾ ਮਿਣਨਾ ਹੈਗਾ, ਕਿਉਂਕਿ ਜਿਹੜਾ ਸਲੀਨ ਦਾ ਕੱਪੜਾ ਹੁੰਦਾ ਇਹ ਕਦੇ ਕਿਸੇ ਸਾਈਡ ਤੋਂ ਵੱਧ ਜਾਂਦਾ, ਕਦੇ ਕਿਸੇ ਸਾਈਡ ਤੋਂ ਵੱਧ ਜਾਂਦਾ। ਕਈ ਵਾਰੀ ਇਹ ਨਾ ਨਕਲੀ ਤੇ ਅਸਲੀ 'ਤੇ ਥੋੜ੍ਹਾ ਜਿਹਾ ਡਿਪੈਂਡ ਕਰਦਾ ਹੁੰਦਾ, ਨਹੀਂ ਤਾਂ ਇਹਨੂੰ ਸਿਲਾਈ ਕਰਨ ਵੇਲੇ ਵੀ ਨਾ ਕਈ ਵਾਰੀ ਨਿਊਜ਼ਪੇਪਰ ਦੀ ਵਰਤੋਂ ਕਰਨੀ ਪੈ ਜਾਂਦੀ ਹੈਗੀ। ਪਰ ਜਿਹੜੀ ਇਹ ਸਲੀਨ ਹੈਗੀ ਇਹ 'ਤੇ ਨਿਊਜ਼ਪੇਪਰ ਦੀ ਲੋੜ ਨਹੀਂ ਹੈਗੀ, ਕਿਉਂਕਿ ਇਹ ਥੋੜ੍ਹੀ ਜਿਹੀ ਵਧੀਆ ਕੁਆਲਿਟੀ ਦੀ ਹੈ ਨਾ। ਜਿਹੜੀ ਥੋੜ੍ਹੀ ਜਿਹੀ ਹਲਕੀ ਕੁਆਲਿਟੀ ਦੀ ਹੁੰਦੀ ਹੈ ਉਹ 'ਤੇ ਨਿਊਜ਼ਪੇਪਰ ਆਪਾਂ ਨੂੰ ਵਰਤਣਾ ਪੈ ਜਾਂਦਾ, ਕਿਉਂਕਿ ਨਹੀਂ ਤਾਂ ਫਿਰ ਜਿਹੜੀ ਮਸ਼ੀਨ ਹੈ ਨਾ ਉਹਦੇ ਵਿੱਚ ਗਲੀਆਂ ਕੱਢੀ ਜਾਂਦੀ ਹੈ ਜਿੱਥੋਂ ਜਿੱਥੋਂ ਆਪਾਂ ਸਿਲਾਈ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਲੰਬਾਈ ਮਿਣਾਂਗੇ, ਉਸ ਤੋਂ ਬਾਅਦ ਆਪਾਂ ਨੀਚੋਂ ਹੈ ਨਾ ਘੇਰਾ ਮਿਣ ਲਾਂਗੇ। ਉਹਨਾਂ ਮਿਣ ਕੇ ਆਪਾਂ ਸਾਰੀਆਂ ਨਿਸ਼ਾਨੀਆਂ ਲਗਾ ਲੈਣੀਆਂ ਨੇਗੀਆਂ। ਬਿਲਕੁਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਗੱਲ ਸਮਝ ਨਾ ਆਈ ਤਾਂ ਤੁਸੀਂ ਮੈਨੂੰ ਦੁਬਾਰਾ ਤੋਂ ਪੁੱਛ ਸਕਦੇ ਹੋ ਹੈ ਨਾ। ਨਿਸ਼ਾਨੀ ਲਗਾ ਕੇ ਫਿਰ ਆਪਾਂ ਇਹਨੂੰ ਕੱਪੜੇ ਨੂੰ ਹੈ ਨਾ ਕਟਿੰਗ ਕਰ ਲਾਂਗੇ। ਇਹ ਪੂਰੇ ਸੂਟ ਦਾ ਹੈ ਨਾ ਕੱਪੜਾ ਹੈਗਾ। ਮੈਂ ਤੇ ਬੇਟੀ ਇੱਕੋ ਜਿਹੀਆਂ ਨਾ ਕਮੀਜ਼ਾਂ ਬਣਾਵਾਂਗੇ, ਕਿਸ ਤਰੀਕੇ ਦੀ ਆਪਾਂ ਡਰੈਸ ਬਣਾਵਾਂਗੇ ਜਾਗੋ ਵਾਸਤੇ, ਤੇ ਇਹਦੇ ਨਾਲ ਆਪਾਂ ਘੱਗਰਾ ਵੀ ਬਣਾਵਾਂਗੇ ਨਾ, ਉਹ ਵੀ ਮੈਂ ਤੁਹਾਨੂੰ ਸਾਰਾ ਕੁਝ ਦਿਖਾਉਂਗੀ ਹੈ ਨਾ। ਕਿਸੇ ਵੀ ਤਰੀਕੇ ਦਾ ਤੁਹਾਨੂੰ ਡਾਊਟ ਨਹੀਂ ਰਹਿਣਾ ਹੈ ਨਾ। ਜਿਹੜੀਆਂ ਮੇਰੀਆਂ ਭੈਣਾਂ ਹੈ ਨਾ ਹੁੰਦਾ ਵੀ ਹਾਂ ਅਸੀਂ ਸੂਟ ਲੈ ਕੇ ਆਏ ਹਾਂ, 400-500 ਦਾ ਸੂਟ ਆਪਾਂ ਘਰੇ ਪਾਉਣ ਨੂੰ ਲੈ ਕੇ ਆਉਣੇ ਹੈ ਨਾ, 200-250 ਰੁਪਏ ਉਹਦੀ ਸਿਲਾਈ ਲੈ ਲੈਂਦੇ ਨੇ ਹੈ ਨਾ। ਜ਼ਿਆਦਾ ਆਪਾਂ ਲਾਉਣ ਵਾਲੇ ਲੈ ਕੇ ਆਉਣੇ ਆ, ਫਿਰ ਉਹਨਾਂ ਦੀ ਤਾਂ ਹਜ਼ਾਰ ਹਜ਼ਾਰ 1200-1200 ਰੁਪਏ ਹੈ ਨਾ ਸਿਲਾਈ ਹੁੰਦੀ ਹੈਗੀ। ਤੇ ਦੇਖੋ, ਇਹ ਸਾਰੀਆਂ ਚੀਜ਼ਾਂ ਤੋਂ ਤੁਹਾਨੂੰ ਬਚਾਉਣ ਵਾਸਤੇ ਹੈ ਨਾ ਤੁਹਾਡੀ ਭੈਣ ਤੁਹਾਡੇ ਵਾਸਤੇ ਹੈ ਨਾ ਹੁਣ ਸਿਲਾਈ ਦੀਆਂ ਵੀਡੀਓ ਲੈ ਕੇ ਆਊਗੀ। ਕਿਤੇ ਹੋ ਜਾਂਦਾ ਨਾ ਕਈ ਵਾਰੀ, ਮੈਨੂੰ ਤੁਹਾਨੂੰ ਪਤਾ ਵੀ ਇਕੱਲੀ ਹੋਣ ਕਰਕੇ ਨਾ ਥੋੜ੍ਹਾ ਜਿਹਾ ਇੱਧਰ ਉੱਧਰ ਹੋ ਜਾਂਦਾ ਹੁੰਦਾ, ਤਾਂ ਮੇਰੇ ਨਾਲ ਗੁੱਸੇ ਨਾ ਹੋਇਆ ਕਰੋ, ਕਿਉਂਕਿ ਮੇਰੀਆਂ ਭੈਣਾਂ ਮੇਰੇ ਨਾਲ ਗੁੱਸੇ ਹੋ ਜਾਂਦੀਆਂ ਨੇ। ਤੇ ਹੁਣ ਆਪਾਂ ਇਹ ਕੱਪੜਾ ਜਿਹੜਾ ਇੱਕ ਕਮੀਜ਼ ਦਾ ਆਪਣੇ ਮਿਲ ਲਿਆ। ਦੇਖੋ, ਆਪਣੀ ਜਿਹੜੀ ਕਮੀਜ਼ ਸੀਗੀ ਉਹਦੀ ਤਿਆਰ ਉਹ ਹੈਗੀ 41, ਪਰ ਮੈਂ ਇਹਨੂੰ 44 ਰੱਖਿਆ, ਕਿਉਂਕਿ ਫਿਰ ਆਪਾਂ ਫੋਲਡ ਵੀ ਕਰਦੇ ਆਂਗੇ ਹੈ ਨਾ, ਤੇ ਉੱਪਰੋਂ ਮੋਢਿਆਂ ਦੇ ਵਿੱਚ ਵੀ ਸਿਲਾਈ ਆਉਂਦੀ ਹੈ ਨਾ। 3 ਜਾਂ 4 ਇੰਚ ਤੋਂ ਉੱਪਰ ਹੀ ਤੁਸੀਂ ਰੱਖ ਲੈਣਾ ਨਾ, ਕਿਉਂਕਿ ਥੋੜ੍ਹਾ ਜਿਹਾ ਵੱਧ ਕੱਪੜਾ ਰੱਖ ਲਾਂਗੇ ਫਿਰ ਆਪਾਂ ਨੂੰ ਡਰ ਨਹੀਂ ਰਹਿੰਦਾ ਹੈਗਾ ਵੀ ਹੈ ਨਾ ਉੱਚਾ ਹੋ ਜਾਊਗਾ। ਜਿਹੜੇ ਕਢਾਈ ਵਾਲੇ ਸੂਟ ਹੁੰਦੇ ਨੇ ਉਹਨਾਂ ਦੀ ਮੈਂ ਤੁਹਾਨੂੰ ਅਲੱਗ ਤੋਂ ਦੱਸੂੰਗੀ। ਤੇ ਆਪਾਂ ਇਹਨੂੰ ਹੈ ਨਾ ਕਟਿੰਗ ਕਰ ਲਾਂਗੇ। ਤੇ ਜਿਹੜਾ ਆਪਣਾ ਘੇਰਾ ਸੀਗਾ, ਘੇਰਾ ਜਿਵੇਂ ਹੁਣ ਮੈਂ ਪਾਉਣੀ ਆ ਆਪਣਾ ਉਹ 19 ਜਾਂ 20 ਹੁੰਦਾ ਹੈ ਨਾ, ਤਾਂ ਆਪਾਂ ਉਹਨੂੰ 23 ਰੱਖ ਲਿਆ ਸੀਗਾ, ਕਿਉਂਕਿ ਦੋਨੋਂ ਸਾਈਡਾਂ ਤੋਂ ਆਪਾਂ ਉਹਨੂੰ ਫੋਲਡ ਕਰਾਂਗੇ।
ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਕਟਿੰਗ ਕਰ ਲਈ। ਕਟਿੰਗ ਕਰਕੇ ਆਪਾਂ ਇਹਨੂੰ ਹੁਣ ਕਰ ਲਾਂਗੇ ਦੂਹਰਾ, ਕਿਉਂਕਿ ਦੂਹਰਾ ਕਰਕੇ ਫਿਰ ਆਪਾਂ ਇਹਦਾ ਕੀ ਕਰਾਂਗੇ, ਮੋਢਿਆਂ ਦੀ ਕਟਿੰਗ ਕਰਾਂਗੇ ਨਾ, ਜਿਹਨੂੰ ਆਪਾਂ ਬਾਜੂ ਵੀ ਕਹਿ ਦਿੰਦੇ ਆਂਗੇ, ਤੇ ਆਪਾਂ ਗਲੇ ਦੀ ਕਟਿੰਗ ਕਰਾਂਗੇ। ਤੇ ਮੈਨੂੰ ਸਾਰੇ ਹੱਸਣ ਲੱਗ ਗਏ, ਕਹਿੰਦੇ ਅੱਜ ਇੰਨੇ ਟਾਈਮ ਬਾਅਦ ਕਹਿੰਦੇ ਤੁਹਾਡੇ ਯਾਦ ਆ ਗਿਆ ਵੀ ਹਾਂ ਅੱਜ ਆਪਾਂ ਕਟਿੰਗ ਕਰ ਲਈਏ। ਮੈਂ ਕਿਹਾ ਵੀ ਚਲੋ ਹੁਣ ਮਜਬੂਰੀ ਹੈ ਨਾ, ਵਿਆਹ ਹੈਗਾ, ਕਰਨਾ ਹੀ ਪੈਣਾ ਹੈਗਾ। ਤੇ ਡਰੈਸ ਜੇ ਆਪਾਂ ਤਿਆਰ ਕਰਵਾਉਣੇ ਆ ਨਾ, ਤਾਂ ਆਪਾਂ ਨੂੰ ਕਾਫੀ ਜੇਬ ਹਲਕੀ ਕਰਨੀ ਪੈ ਜਾਂਦੀ ਹੈ। ਤੇ ਹੁਣ ਜਿਹੜੀਆਂ ਮੇਰੀਆਂ ਭੈਣਾਂ ਧਿਆਨ ਨਾਲ ਸੁਣ ਲੈਣਾ, ਜਿਹੜੀਆਂ ਮੇਰੀਆਂ ਭੈਣਾਂ ਹਨਾ ਭਾਰੀ ਨੇ, ਉਹ ਇੱਥੋਂ ਮੋਢੇ ਦੀ ਹੈ ਨਾ ਜਿਹੜੀ ਰੱਖਣੀ ਹੈ ਆਪਾਂ ਨੇ, ਉਹ ਰੱਖਣੀ ਹੈਗੀ 9 ਇੰਚ। ਜਿਹੜੀਆਂ ਮੇਰੀਆਂ ਭੈਣਾਂ ਪਤਲੀਆਂ ਨੇ, ਜਿਨ੍ਹਾਂ ਦੀ ਹੈ ਨਾ ਫਿਟਿੰਗ ਦੇ ਹਿਸਾਬ ਦੇ ਨਾਲ ਹੈ ਨਾ, ਉਹ ਤੁਸੀਂ ਰੱਖ ਲੈਣੀ ਹੈ ਇੱਥੋਂ 7। ਆਮ ਤੌਰ 'ਤੇ ਹੈ ਨਾ 7 ਇੰਚ ਹੀ ਰੱਖਣੀ ਹੈ ਤੁਸੀਂ ਨੇ। ਤੇ ਗਲੇ ਦੀ ਆਪਾਂ ਨਾ ਪਿਛਲਾ ਗਲਾ ਆਮ ਤੌਰ 'ਤੇ ਆਪਾਂ 4.5 ਦਾ ਰੱਖਦੇ ਹਾਂ ਤੇ ਮੂਹਰਲਾ ਗਲਾ ਆਪਾਂ ਰੱਖਦੇ ਹਾਂ 6.5 ਦਾ, ਹੈ ਨਾ, ਕਿਉਂਕਿ ਜ਼ਿਆਦਾ ਵੱਡਾ ਗਲਾ ਤੁਸੀਂ ਪਸੰਦ ਕਰਦੇ ਹੋ, ਤੁਹਾਡੀ ਆਪਣੀ ਚੋਇਸ ਹੈ, ਪਰ ਮੇਰਾ ਗਲਾ ਇੰਨਾ ਹੀ ਹੁੰਦਾ ਹੈਗਾ, ਹੈ ਨਾ। ਤੇ ਜਿਹੜੀ ਆਪਾਂ ਕਈ ਭੈਣਾਂ ਨੂੰ ਪ੍ਰੋਬਲਮ ਹੁੰਦੀ ਵੀ ਜਿਹੜਾ ਮੋਢੇ ਤੋਂ ਨਾ ਇਸ ਤਰੀਕੇ ਨਾਲ ਤੀਰਾ ਡਿੱਗਦਾ ਰਹਿੰਦਾ ਹੈਗਾ, ਹੈ ਨਾ, ਉਹਦਾ ਕਾਰਨ ਹੈਗਾ ਜਿਹੜੇ ਆਪਾਂ ਤੀਰਾ ਜਦੋਂ ਆਪਾਂ ਕੱਟਦੇ ਹਾਂ ਨਾ ਗਲੇ ਵਾਲਾ, ਇਹਨੂੰ ਤੁਸੀਂ ਨੇ ਨਾ ਸਿਰਫ 2.5 ਇੰਚ ਦਾ ਹੀ ਰੱਖਣਾ ਹੈਗਾ, ਕਿਉਂਕਿ 2.5 ਇੰਚ ਦਾ ਤੁਸੀਂ ਵੱਧ ਰੱਖ ਲਓਗੇ ਨਾ ਤਾਂ ਤੁਹਾਡਾ ਇਹ ਡਿੱਗੂਗਾ ਹੀ ਡਿੱਗੂਗਾ। ਫਿਰ ਅੱਗੇ ਜਿਹੜੀ ਆਪਾਂ ਮੋਢੇ ਵਾਲੀ ਹੈ ਨਾ ਨਿਸ਼ਾਨੀ ਲਗਾਉਣੇ ਆ, ਉਹ ਆਪਾਂ 4 ਇੰਚ ਦੀ ਲਗਾਵਾਂਗੇ, ਮਤਲਬ ਕਿ ਸਾਰਾ ਜਿਹੜਾ ਆਪਣਾ ਤੀਰਾ ਦੂਹਰਾ ਕਰਕੇ ਉਹ ਤੁਹਾਡਾ 4 ਤੇ 2 6, 6.5, 7 ਇੰਚ ਦਾ ਤੁਸੀਂ ਰੱਖ ਲੈਣਾ, ਬਹੁਤ ਹੈਗਾ, ਹਨਾ। ਜਿਹੜੀਆਂ ਭੈਣਾਂ ਦੀ ਫਿਟਿੰਗ ਹੈਗੀ, ਮਤਲਬ ਕਿ ਮੇਰੇ ਵਾਂਗੂ ਹੈ ਨਾ, ਜਿਨ੍ਹਾਂ ਦੀ ਫਿਟਿੰਗ ਲਾ ਲਓ ਤੁਸੀਂ ਵੀ 17-18 ਇੰਚ ਆਪਣੀ ਆ ਜਾਂਦੀ ਹੈ, ਹਿੱਪ ਤੋਂ ਆਪਣੀ 19 ਕੁ 20 ਕੁ ਆਉਂਦੀ ਹੈ ਨਾ, ਉਹਨਾਂ ਵਾਸਤੇ ਇਹ ਫਿਟਿੰਗ ਬਹੁਤ ਜ਼ਿਆਦਾ ਵਧੀਆ ਹੈਗੀ। ਤੇ ਇਹ ਆਪਾਂ ਨੇ ਹੁਣ ਨਾ ਦੇਖ ਲੈਣਾ ਵੀ ਆਪਣੀ ਜਿਹੜੀ ਫਿਟਿੰਗ ਹੈਗੀ ਉਹ ਕਿੰਨੀ ਹੈਗੀ, ਹੈ ਨਾ, ਫਿਰ ਆਪਾਂ ਉਹਦੇ ਹਿਸਾਬ ਦੇ ਨਾਲ ਨਿਸ਼ਾਨੀ ਲਗਾ ਲਾਂਗੇ। ਕਈ ਭੈਣਾਂ ਮੈਨੂੰ ਕਹਿਣਗੀਆਂ ਵੀ ਸਾਡਾ ਮੋਢਾ ਤਾਂ ਨਾ 9, 9.5 ਆਉਂਦਾ ਹੈਗਾ, ਦੀਦੀ ਤੁਸੀਂ 7 ਲਗਵਾਇਆ, ਹੈ ਨਾ। ਜਦੋਂ ਆਪਾਂ ਹੁਣ ਗੋਲ ਕਟਿੰਗ ਕਰਾਂਗੇ ਨਾ ਇਹਦੀ, ਤਾਂ ਤੁਹਾਡਾ ਮੋਢਾ ਉਹੀ 9.5 10 'ਤੇ ਜਾ ਰਹੂਗਾ। ਅਗਰ ਤੁਸੀਂ ਪਹਿਲਾਂ ਹੀ 9.5 10 ਕੱਟ ਲੈਂਦੇ ਹੋ ਨਾ, ਤਾਂ ਹੀ ਤੁਹਾਡਿਆਂ ਜਿਵੇਂ ਕਿ ਆਪਣੇ ਕੱਛਾਂ ਦੇ ਵਿੱਚ ਹੈ ਨਾ, ਆਪਾਂ ਮੋਢਿਆਂ ਦੇ ਨੀਚੇ ਆਪਾਂ ਕਹਿ ਦਿੰਦੇ ਵੀ ਮੇਰੀ ਫਿਟਿੰਗ ਉਹ ਫੁੱਲਦੀ ਰਹਿੰਦੀ ਹੈ, ਹਨਾ, ਵੀ ਬੁਲਬੁਲੇ ਜਿਹੇ ਬਣ ਜਾਂਦੇ ਹੈਗੇ। ਆਮ ਤੌਰ 'ਤੇ ਆਪਣੀ ਟੇਲਰ ਨਾਲ ਇਹੀ ਲੜਾਈ ਹੁੰਦੀ ਹੈ, ਹਨਾ। ਤੇ ਇਹਨੂੰ ਤੁਸੀਂ ਨੇ ਠੀਕ ਕਰਨਾ ਤਾਂ ਤੁਸੀਂ ਇਸ ਤਰੀਕੇ ਨਾਲ ਕਟਿੰਗ ਕਰਕੇ ਦੇਖਿਓ। ਤੁਹਾਨੂੰ ਫੇਰ ਵੀ ਕੋਈ ਚੀਜ਼ ਨਾ ਪਤਾ ਲੱਗੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਮੈਂ ਸ਼ਾਰਟ ਵੀਡੀਓ ਅਲੱਗ ਤੋਂ ਬਣਾ ਕੇ ਉਹਦੇ ਵਾਸਤੇ ਵੀ ਪਾ ਦੂੰਗੀ, ਹਨਾ। ਤੇ ਹੁਣ ਆਪਾਂ ਇਹਦੀ ਕਰ ਲਾਂਗੇ ਕਟਿੰਗ। ਦੇਖੋ, ਇਸ ਤਰੀਕੇ ਨਾਲ ਆਪਾਂ ਨੇ ਕਰ ਲਈ ਇਹਦੀ ਕਟਿੰਗ। ਤੇ ਹੁਣ ਆਪਾਂ ਪਹਿਲਾਂ ਦੋਨੋਂ ਗਲੇ ਕੱਟ ਲਾਂਗੇ ਨਾ, ਛੋਟਾ ਗਲਾ ਜਿਹੜਾ ਉਹ ਕੱਟ ਲਾਂਗੇ ਤੇ ਵੱਡੇ ਗਲੇ ਨੂੰ ਆਪਾਂ ਬਾਅਦ ਦੇ ਵਿੱਚ ਕੱਟਾਂਗੇ। ਤੇ ਹੁਣ ਆਪਾਂ ਦੋਨੇ ਗਲਿਆਂ ਨੂੰ ਪਹਿਲਾਂ ਇਕੱਠੇ ਕੱਟ ਲੈਣਾ ਹੈਗਾ। ਇਕੱਠੇ ਕੱਟ ਕੇ ਫਿਰ ਆਪਾਂ ਇਹਨਾਂ ਨੂੰ ਅਲੱਗ-ਅਲੱਗ ਕਰ ਲਾਂਗੇ, ਹਨਾ। ਤੇ ਜਿਹੜੀ ਆਪਣੀ ਅੱਗੇ ਚਾਕਾਂ ਵਾਲੀ, ਆਪਣੀ ਹਿੱਪ ਵਾਲੀ ਆਪਣੀ ਮਤਲਬ ਕਿ ਆਪਾਂ ਲਾਉਣੀ ਆ ਨਾ ਨਿਸ਼ਾਨੀ, ਉਹ ਤੁਸੀਂ ਨੇ ਨਾ 13 ਤੇ ਵੀ ਲਗਾ ਲੈਂਦੀਆਂ ਨੇ, ਕਈ ਭੈਣਾਂ 12 ਤੇ ਵੀ ਲਗਾ ਲੈਂਦੀਆਂ ਨੇ, ਕਈ 15 ਤੇ ਵੀ ਲਗਾ ਲੈਂਦੀਆਂ। ਉਹ ਤੁਸੀਂ ਆਪਣੀ ਕਮੀਜ਼ ਦੇ ਅਕੋਰਡਿੰਗ ਲਗਾ ਸਕਦੇ ਹੋ ਨਾ, ਜਿੰਨਾ ਕੁ ਤੁਹਾਡੀ ਵੀ ਤੁਸੀਂ ਚਾਕ ਹਨਾ ਵੱਡੇ ਛੋਟੇ ਪਾਉਣੇ ਹੋ। ਤੇ ਹੁਣ ਆਪਾਂ ਨੇ ਜਿਹੜੀਆਂ ਲਾਉਣੀਆਂ ਨੇ ਪਲੋਈਆਂ ਦੀਆਂ ਨਿਸ਼ਾਨੀਆਂ, ਹਨਾ। ਇਹ ਮੇਰਾ ਦੇਖੋ ਅੱਗੇ ਵਾਲੇ ਗਲੇ ਦੀ ਮੈਂ ਨਿਸ਼ਾਨੀ ਲਗਾਤੀ, ਇਹਨੂੰ ਆਪਾਂ ਰੱਖ ਦਾਂਗੇ ਸਾਈਡ ਤੇ, ਹਨਾ।
ਪਹਿਲਾਂ ਮੈਂ ਦੂਸਰਾ ਗਲਾ ਕੱਟ ਲਿਆ ਸੀ, ਹੁਣ ਇਹ ਅੱਗੇ ਵਾਲਾ ਹੈ ਨਾ, ਇਹਨੂੰ ਵੀ ਆਪਾਂ ਕੱਟ ਲੈਂਦੇ ਹੈਗੇ। ਅੱਜ ਮੈਂ ਤੁਹਾਨੂੰ ਦੱਸੂਗੀ ਜਿਹੜੀਆਂ ਆਪਣੇ ਪਲੋਈਆਂ ਪਾਉਣੀਆਂ ਨੇ, ਉਸ ਦਾ ਤੁਸੀਂ ਨੇ ਨਾ ਬਹੁਤ ਜ਼ਿਆਦਾ ਧਿਆਨ ਰੱਖਣਾ ਹੈਗਾ, ਕਿਉਂਕਿ ਪਲੋਈਆਂ ਦੇ ਨਾਲ ਹੀ ਸੂਟ ਦੀ ਜਿਹੜੀ ਫਿਟਿੰਗ ਹੈਗੀ ਉਹ ਪੂਰੀ ਹੈ ਨਾ ਬਣਦੀ ਹੈਗੀ। ਤੁਸੀਂ ਕਹੋਗੇ ਵੀ ਭੈਣੇ ਉਹ ਕਿਵੇਂ? ਜਿਹੜੀਆਂ ਤੇ ਪਹਿਲਾਂ ਹੀ ਮੈਂ ਦੱਸ ਰਹੀ ਹਾਂ ਵੀ ਭਾਰੀ ਨੇ ਹੈ ਨਾ, ਲੇਡੀਜ਼ ਨੇਗੀਆਂ, ਮੰਮੀ ਹੋਰੀ ਜਿਵੇਂ ਕਿ ਭਾਰੀ ਹੁੰਦੇ ਨੇ ਹੈ ਨਾ, ਉਹਨਾਂ ਵਾਸਤੇ ਜਿਹੜੀ ਫਿਟਿੰਗ ਦੀ ਆਪਣੇ ਪਲੋਈਆਂ ਦੀ ਆ ਜਿਹੜੀ, ਉਹ ਤੁਸੀਂ ਰੱਖਣੀ ਹੈ 12 ਇੰਚ, ਉੱਪਰ ਤੋਂ ਲੈ ਕੇ ਨੀਚੇ ਤੱਕ 12 ਇੰਚ ਤਿਆਰ ਹੋਣੀ ਚਾਹੀਦੀ ਹੈ ਨਾ। ਤੁਸੀਂ ਮਤਲਬ ਕਿ 12.5 ਰੱਖ ਲਓ, ਕਿਉਂਕਿ ਅੱਧਾ ਇੰਚ ਹੈ ਨਾ ਉੱਪਰੋਂ ਮੋਢਿਆਂ ਮਾਢਿਆਂ ਦੇ ਵਿੱਚ ਆ ਜਾਂਦਾ ਹੈਗਾ। ਅਤੇ ਜਿਵੇਂ ਭੈਣਾਂ ਮੇਰੀਆਂ ਪਤਲੀਆਂ ਨੇ, ਉਹਨਾਂ ਵਾਸਤੇ 11 ਇੰਚ ਬਹੁਤ ਹੈਗੀ ਹੈ ਨਾ। ਇਸ ਤਰੀਕੇ ਨਾਲ ਤੁਸੀਂ ਪਲੋਈਆਂ ਪਾਓਗੇ ਨਾ, ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਉਣੀ। ਤੁਹਾਡੀ ਪਲੋਈਆਂ ਨੇ ਜਿਹੜੀਆਂ ਆਪਣੇ, ਜਿਹਨੂੰ ਆਪਾਂ ਪਲੇਟਾਂ ਵੀ ਕਹਿ ਦਿੰਦੇ ਹਾਂ ਨਾ, ਅਤੇ ਉਹ ਬਹੁਤ ਈਜੀ ਬਣਨਗੀਆਂ। ਹੁਣ ਆਪਾਂ ਸਾਈਡ ਵਾਲੀਆਂ ਨਾ 1.5 1.5 ਇੰਚ ਦੀ ਲਵੋਂ ਛੱਡ ਕੇ ਆਪਾਂ 1.5 1.5 ਇੰਚ ਦੀ ਹੈ ਨਾ, ਫਿਰ ਆਪਾਂ ਸਾਈਡ ਵਾਲੀਆਂ ਪਲੋਈਆਂ ਪਾ ਲਾਂਗੇ, ਪਲੇਟਾਂ ਪਾ ਲਾਂਗੇ। ਮੈਨੂੰ ਪਲੋਈਆਂ ਦੀ ਆਦਤ ਹੈਗੀ ਹੈ ਨਾ, ਕਈ ਭੈਣਾਂ ਕਹਿਣਗੀਆਂ ਵੀ ਪਲੇਟਾਂ ਹੁੰਦੀਆਂ ਨਾ, ਅਤੇ ਚਲੋ ਉਹ ਤੁਹਾਡੀ ਇੱਛਾ ਹੈ। ਅਤੇ ਜਿਹੜੀ ਆਪਾਂ ਨੇ ਹੈ ਨਾ ਪਲੇਟ ਪਾਉਣੀ ਹੈਗੀ, ਉਹ ਆਪਾਂ ਪਾਵਾਂਗੇ ਸਿਰਫ 6 ਇੰਚ ਦੀ, ਕਿਉਂਕਿ ਜ਼ਿਆਦਾ ਵੱਡੀ ਪਾਵਾਂਗੇ ਫਿਰ ਉਹ ਢਿੱਡ 'ਚ ਇਹਦੇ ਚਲੀ ਜਾਂਦੀ ਹੈ, ਉਹ ਜ਼ਿਆਦਾ ਵਧੀਆ ਨਹੀਂ ਲੱਗਦੀ ਹੈ ਨਾ। ਅਤੇ 6 ਇੰਚ ਦੀ ਬਿਲਕੁਲ ਹੈ ਨਾ, ਮੈਂ ਤੁਹਾਨੂੰ ਦੇਸੀ ਤਰੀਕੇ ਨਾਲ ਦੱਸੂੰਗੀ, ਕੋਈ ਇੱਦਾਂ ਨਹੀਂ ਹੈਗਾ ਵੀ ਹੈ ਨਾ ਆਪਾਂ ਟੇਲਰ ਵਾਂਗੂ, ਕਈ ਭੈਣਾਂ ਨੂੰ ਸਮਝ ਨਹੀਂ ਆਉਂਦੀ ਹੈ ਨਾ ਵੀ ਕੀ ਬੋਲ ਗਏ, ਮੈਨੂੰ ਤਾਂ ਕੁਛ ਨਹੀਂ ਪਤਾ ਲੱਗਿਆ ਹੈ ਨਾ। ਇਸ ਤਰੀਕੇ ਨਾਲ ਤੁਸੀਂ ਹੈ ਨਾ ਸਟਿਚਿੰਗ ਸਿੱਖੋਗੇ। ਮੈਂ ਤੁਹਾਨੂੰ ਹੈ ਨਾ ਜਿਵੇਂ ਕਿ ਆਪਾਂ ਲਾਈਵ ਹੋ ਕੇ ਔਨਲਾਈਨ ਵੀ ਸਿਖਾ ਦਿੰਦੇ ਹਾਂ ਨਾ, ਸੰਡੇ ਨੂੰ ਜਾਂ ਕਿਸੇ ਵੀ ਦਿਨ ਆਪਾਂ ਇੱਕ ਦਿਨ ਰੱਖ ਲਾਂਗੇ ਹੈ ਨਾ। ਜਿਹੜੀਆਂ ਜਿਹੜੀਆਂ ਭੈਣਾਂ ਨੇ ਔਨਲਾਈਨ ਉੱਦਾਂ ਵੀ ਸਿੱਖਣਾ ਹੋਊਗਾ, ਮੈਂ ਉਹ ਵੀ ਹੈ ਨਾ ਸ਼ੁਰੂ ਕਰ ਲਾਂਗੇ ਆਪਾਂ, ਪਰ ਉਹ ਹਜੇ ਜੁੜ ਜਾਓ ਤੁਸੀਂ ਹੈ ਨਾ ਕਾਫੀ ਭੈਣਾਂ, ਫੇਰ ਆਪਾਂ ਸ਼ੁਰੂ ਕਰਾਂਗੇ। ਤੁਹਾਨੂੰ ਵੀ ਪਤਾ ਵੀ ਟਾਈਮ ਹੈ ਨਾ ਕੱਢਣਾ ਬਹੁਤ ਮੁਸ਼ਕਿਲ ਜਿਹਾ ਹੋ ਜਾਂਦਾ ਹੈਗਾ। ਅਤੇ ਇਹ ਆਪਣਾ ਅੱਗੇ ਵਾਲਾ ਪਾਸਾ ਹੈਗਾ ਹੈ ਨਾ, ਉਹਦੀਆਂ ਆਪਾਂ ਨੇ ਨਿਸ਼ਾਨੀਆਂ ਲਗਾ ਲਈਆਂ ਅਤੇ ਹੁਣ ਆਪਾਂ ਫਿਟਿੰਗ ਦੀ ਲਗਾਵਾਂਗੇ। ਫਿਟਿੰਗ ਪਹਿਲਾਂ ਆਪਾਂ ਉੱਪਰੋਂ ਮਿਣ ਲਈ ਸੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਨਾ, ਜਿੰਨੀ ਹੋਊਗੀ ਉਹਦੇ ਨਾਲੋਂ ਆਪਾਂ ਰੱਖ ਕੇ ਨਿਸ਼ਾਨੀ ਲਾ ਲਾਂਗੇ, ਸਿਲਾਈ ਆਪਣੀ ਬਾਹਰ ਹੋ ਜੂਗੀ ਹੈ ਨਾ। ਅਤੇ ਫਿਰ ਆਪਾਂ ਮਿਣਾਂਗੇ ਆਪਣੀ ਕਮਰ ਕੋਲੋਂ, ਜਿਹੜੀ ਕਿ ਆਪਣੀਆਂ ਪਲੋਈਆਂ ਨੇ ਹੈ ਨਾ, ਪਲੋਈਆਂ ਤੋਂ ਮਿਣਨਾ ਤੁਸੀਂ, ਫਿਰ ਤੁਹਾਡੀ ਫਿਟਿੰਗ ਸਹੀ ਆਊਗੀ। ਉਸ ਤੋਂ ਬਾਅਦ ਹਿੱਪ, ਹਿੱਪ ਹੁੰਦੀ ਹੈ ਜਿਵੇਂ ਆਪਣੇ ਲੱਕ ਤੋਂ ਹੈ ਨਾ, ਜਿੱਥੇ ਆਪਣੇ ਚਾਕ ਹੁੰਦੇ ਆ, ਉੱਥੋਂ ਵੀ ਤੁਸੀਂ ਨੇ ਮਿਣ ਲੈਣਾ ਹੈਗਾ ਹੈ ਨਾ। ਸਾਰਾ ਕੁਛ ਮਿਣ ਕੇ ਨਾ ਆਪਣੀ ਉਸੇ ਤਰੀਕੇ ਦੇ ਨਾਲ ਹੈ ਨਾ ਨਿਸ਼ਾਨੀ ਲਗਾ ਲੈਣੀਆਂ ਨੇਗੀਆਂ। ਨਿਸ਼ਾਨੀ ਤੁਸੀਂ ਹੈ ਨਾ ਚੌਕ ਨਾਲ ਹੀ ਲਗਾਉਣੀ ਹੈਗੀ, ਪੈੱਨ ਵਗੈਰਾ ਨਾਲ ਨਹੀਂ ਲਗਾਉਣੀ, ਕਿਉਂਕਿ ਪੈੱਨ ਵਗੈਰਾ ਜਿਹੜਾ ਆਪਾਂ ਵਰਤ ਲੈਂਦੇ ਹਾਂ ਅਤੇ ਉਹਦਾ ਨਾ ਬਾਅਦ ਦੇ ਵਿੱਚ ਉਹ ਉਤਰਦਾ ਨਹੀਂ ਹੈਗਾ ਹੈ ਨਾ, ਫਿਰ ਪ੍ਰੋਬਲਮ ਹੋ ਜਾਂਦੀ ਹੈਗੀ। ਇਹ ਚੌਕ ਨਾਲ 2 ਕੁ ਰੁਪਏ ਦਾ ਹੈ ਨਾ ਆਪਾਂ ਨੂੰ 5 ਰੁਪਏ ਦਾ ਦੁਕਾਨ ਤੋਂ ਮਿਲ ਜਾਂਦਾ, ਕੋਈ ਜ਼ਿਆਦਾ ਕੋਸਟਲੀ ਨਹੀਂ ਹੁੰਦਾ ਆਪਾਂ ਨੂੰ ਆਂਦਾ ਵੀ ਨਾ, ਕਈ ਵਾਰੀ ਆਪਾਂ ਘੋਲ ਕਰ ਜਾਂਦੇ ਹਾਂ। ਅਤੇ ਤੁਸੀਂ ਇਸ ਤਰੀਕੇ ਦੇ ਨਾਲ ਹੈ ਨਾ ਚੌਕ ਲਗਾ ਲਓ। ਮੇਰਾ ਦੇਖੋ ਦੇਸੀ ਤਰੀਕਾ ਬਿਲਕੁਲ, ਮੈਂ ਨਾ ਬੱਚਿਆਂ ਵਾਲਾ ਚੌਕ ਹੀ ਚੱਕ ਰੱਖਿਆ, ਜਿਹੜੇ ਨਾਲ ਉਹ ਨਾ ਬੋਰਡ 'ਤੇ ਲਿਖਦੇ ਹੈਗੇ, ਅਤੇ ਉਸ ਤਰੀਕੇ ਦੇ ਨਾਲ ਵੀ ਮੈਂ ਥੋੜ੍ਹਾ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਮੇਰਾ ਥੋੜ੍ਹਾ ਜਿਹਾ ਤਰੀਕੇ ਨਾਲ ਦੇਸੀ ਉਹ ਹੁੰਦੇ ਹੈਗੇ ਹੈ ਨਾ ਹਰੇਕ ਚੀਜ਼ ਦੇ। ਪਰ ਚੀਜ਼ ਤੁਹਾਨੂੰ ਜਦੋਂ ਮੈਂ ਸਿਖਾਉਂਗੀ ਨਾ, ਤੁਸੀਂ ਕਹੋਗੇ ਵੀ ਦੀਦੀ ਵਾਕਈ ਅਸੀਂ ਪਹਿਲੀ ਵਾਰ ਦੇ ਵਿੱਚ ਹੈ ਨਾ ਇਸ ਚੀਜ਼ ਨੂੰ ਤੁਹਾਨੂੰ ਦੇਖ ਕੇ ਹੈ ਨਾ ਬਣਾ ਲਿਆ ਗਾ। ਅਤੇ ਉਸ ਤੋਂ ਬਾਅਦ ਹੁਣ ਆਪਾਂ ਦੇਖੋ ਇਹਦੀ ਹੈ ਨਾ ਫਿਟਿੰਗ ਜਿਹੜੀ ਹੈਗੀ ਲਗਾ ਕੇ ਦੋਨੋਂ ਸਾਈਡਾਂ 'ਤੇ ਆਪਾਂ ਨਿਸ਼ਾਨੀ ਹੈ ਨਾ ਲਗਾ ਲੈਣੀ ਆ। ਮੈਂ ਪਹਿਲਾਂ ਵੀ ਦੱਸਿਆ ਵੀ ਤੁਹਾਨੂੰ ਸਿਲਾਈ ਕਰਨ ਵੇਲੇ ਕੋਈ ਵੀ ਦਿੱਕਤ ਆਉਂਦੀ ਹੈ ਨਾ, ਤਾਂ ਤੁਸੀਂ ਨਿਊਜ਼ ਪੇਪਰ ਰੱਖ ਲੈਣਾ ਸਲੀਨ ਦੇ ਕੱਪੜੇ 'ਤੇ, ਦੂਸਰੇ ਕੱਪੜੇ 'ਤੇ ਜਿਵੇਂ ਜਿਵੇਂ ਸੂਈਆਂ ਵਰਤੀਆਂ ਜਾਂਦੀਆਂ ਨੇ ਹੈ ਨਾ, ਕਿਹੜੀ ਸੂਈ ਨਾਲ ਆਪਾਂ ਕਿਹੜਾ ਕੱਪੜਾ ਸਿਲਾਈ ਕਰ ਸਕਦੇ ਹਾਂ, ਉਹ ਮੈਂ ਤੁਹਾਨੂੰ ਬਾਅਦ ਦੇ ਵਿੱਚ ਇੱਕ ਦਿਨ ਡਿਟੇਲ 'ਚ ਦੱਸ ਦੂੰਗੀ ਹੈ ਨਾ।
ਇਸ ਤਰੀਕੇ ਦੇ ਨਾਲ ਆਪਣੇ ਮੂਹਰੇ ਹਨਾ ਸਾਰੇ ਪਲੋਈਆਂ ਪਾ ਲੈਣੀਆਂ ਨੇ।
ਤੇ ਹੁਣ ਆਪਾਂ ਨੇ ਲਗਾ ਲਈਆਂ ਹਨਾ ਸਾਰੀਆਂ ਅੱਗੇ ਵਾਲੇ ਪੱਲੇ ਦੀਆਂ ਨਿਸ਼ਾਨੀਆਂ।
ਤੇ ਜਦੋਂ ਇਹ ਡਰੈਸ ਪ੍ਰੋਪਰ ਬਣੂਗੀ ਨਾ, ਤੁਸੀਂ ਹੈਰਾਨ ਰਹਿ ਜਾਓਗੇ ਵੀ ਇੰਨੀ ਸੋਹਣੀ ਡਰੈਸ ਦੇ ਦੀ ਅਸੀਂ ਕਿਸ ਤੋਂ ਬਣਵਾਈਏ ਤਾਂ ਘੱਟੋ ਘੱਟ ਸਾਤੋਂ 1000, 1500 ਹਨਾ, 2000 ਰੁਪਇਆ ਉਹ ਲੈਣਗੇ ਹੀ ਲੈਣਗੇ ਹਨਾ।
ਤੇ ਹੁਣ ਆਪਾਂ ਲਗਾਵਾਂਗੇ ਪਿੱਛੇ ਵਾਲੇ ਪੱਲੇ ਦੀਆਂ ਨਿਸ਼ਾਨੀਆਂ। ਤੇ ਉਸ ਤੋਂ ਬਾਅਦ ਹਨਾ ਕਿਵੇਂ ਆਪਾਂ ਇਹਦੀ ਸਟਿਚਿੰਗ ਕਰਾਂਗੇ, ਲੈਸ ਵਗੈਰਾ ਕਿਵੇਂ ਲਗਾਵਾਂਗੇ ਹਨਾ, ਤੁਹਾਨੂੰ ਮੈਂ ਪ੍ਰੋਪਰ ਸਾਰੀ ਵੀਡੀਓ ਬਣਾ ਕੇ ਦਿਖਾਉਂਗੀ ਹਨਾ। ਕਿਉਂਕਿ ਜਿਹੜੀਆਂ ਲੈਸਾਂ ਅੱਜ ਕੱਲ੍ਹ ਜਿਵੇਂ ਸਿਤਾਰਿਆਂ ਵਾਲੀਆਂ, ਸੀਸਿਆਂ ਵਾਲੀਆਂ ਆਉਂਦੀਆਂ ਨੇ ਹਨਾ, ਉਹਨਾਂ ਨੂੰ ਮਤਲਬ ਕਿ ਘਰ ਦੇ ਵਿੱਚ ਭੈਣਾਂ ਨੂੰ ਲਗਾਉਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈਗਾ ਹਨਾ। ਤੇ ਉਹ ਵੀ ਮੈਂ ਤੁਹਾਨੂੰ ਦੱਸੂੰਗੀ ਵੀ ਕਿਵੇਂ ਲਗਾਉਣੇ। ਹੁਣ ਆਪਾਂ ਪਿਛਲੇ ਗਲੇ ਦੀਆਂ ਨਿਸ਼ਾਨੀਆਂ, ਮਤਲਬ ਕਿ ਪਲੇਟਾਂ ਦੀਆਂ ਨਿਸ਼ਾਨੀਆਂ ਲਗਾਵਾਂਗੇ ਉਸੇ ਤਰੀਕੇ ਨਾਲ ਹਨਾ। 11 ਇੰਚ ਮੈਂ 11.5 ਇੰਚ ਰੱਖਦੀ ਹੁੰਦੀ ਹਾਂ ਉੱਪਰੋਂ ਤੇ 6 ਇੰਚ ਦੀ ਨੀਚੇ ਹਨਾ ਪਲੇਟ ਪਾਉਣੀ ਹੁੰਦੀ ਹਾਂ। ਮੈਂ ਆਪਣੀ ਸਟਿਚਿੰਗ ਜਿਹੜੀ ਸੂਟ ਦੀ ਹੈਗੀ ਇਸ ਤਰੀਕੇ ਨਾਲ ਕਰਦੀ ਹੈਗੀ, ਕਰਵਾ ਵੀ ਲੈਂਦੀ ਹਾਂ, ਖੁਦ ਵੀ ਕਰ ਲੈਂਦੀ, ਕਿਉਂਕਿ ਖੁਦ ਥੋੜ੍ਹਾ ਜਿਹਾ ਟਾਈਮ ਘੱਟ ਲੱਗਦਾ ਹੈਗਾ, ਇਸ ਲਈ ਮੈਂ ਕਰਵਾ ਵੀ ਲੈਂਦੀ ਹੁੰਦੀ ਹਾਂ ਨਾ। ਪਰ ਇਹ ਚੀਜ਼ ਨਾਲ ਨਾ ਤੁਸੀਂ ਜਿਵੇਂ ਕਿ ਕਈ ਭੈਣਾਂ ਕਹਿ ਦਿੰਦੀਆਂ ਨੇ ਨਾ ਵੀ ਸਾਨੂੰ ਬਾਹਰ ਜਾਣ ਦੀ ਪਰਮਿਸ਼ਨ ਨਹੀਂ, ਸਾਨੂੰ ਕੋਈ ਕੰਮ ਕਰਨ ਦੀ ਹੈ ਨਾ ਬਾਹਰ ਜਾ ਕੇ, ਤਾਂ ਤੁਸੀਂ ਇਸ ਤਰੀਕੇ ਨਾਲ ਘਰੇ ਆਪਣੀ ਹੈ ਨਾ ਸਿਲਾਈ ਕਰਕੇ ਦੇਖੋ, ਸੂਟ ਦੀ ਸਿਲਾਈ ਕਿੰਨੀ ਮਹਿੰਗੀ ਹੋ ਚੁੱਕੀ ਹੈਗੀ। ਨਾਲੇ ਆਪਣੇ ਘਰ ਦੇ ਵਿੱਚ ਬੈਠੇ ਨਾ ਤੁਸੀਂ ਛੋਟੀ ਮੋਟੀ ਸ਼ੋਪ ਵੀ ਬਣਾ ਸਕਦੇ ਹੋ ਨਾ, ਦੁਕਾਨ ਬਣਾ ਲਓ ਕੋਈ ਹੈ ਨਾ, ਨਹੀਂ ਕਰਨਾ ਬੁਟੀਕ ਵਗੈਰਾ ਜਿਵੇਂ ਅੱਜ ਕੱਲ੍ਹ ਹੈ ਨਾ ਸਾਰੀਆਂ ਭੈਣਾਂ ਕਰਦੀਆਂ ਹੀ ਨੇ। ਅਤੇ ਨਹੀਂ ਵੀ ਜਾਣਾ ਤਾਂ ਤੁਸੀਂ ਹੈ ਨਾ ਜਿਵੇਂ ਪਿੰਡ ਦੇ ਵਿੱਚ ਟੇਲਰ ਹੁੰਦੇ ਨੇ, ਉਹ ਦੇਖੋ ਦੇ ਦਿੰਦੇ ਨੇ ਹੈਗੇ ਉਸ ਸੂਟ ਨੂੰ ਸਿਲਾਈ ਕਰਨਾ ਹੈ ਨਾ। ਅਤੇ ਇਸ ਤਰੀਕੇ ਨਾਲ ਤੁਸੀਂ ਹੈ ਨਾ ਘਰ ਦੇ ਵਿੱਚ ਸਵੈ ਰੁਜ਼ਗਾਰ ਬਣ ਸਕਦੇ ਹੋ ਨਾ, ਆਪਣੇ ਘਰ ਦਾ ਆਪਣਾ ਗੁਜ਼ਾਰਾ ਹੈ ਨਾ, ਆਪਣੇ ਪਰਿਵਾਰ ਦਾ ਨਾਲ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੋ ਸਕਦੇ ਹਾਂ ਨਾ। ਅਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਹੈ ਨਾ ਬਾਹਾਂ ਦੀ ਕਟਿੰਗ। ਬਾਹਾਂ ਇਹਦੀਆਂ ਇੱਕ ਦੀਆਂ ਮੈਂ ਅੱਧੀਆਂ ਬਣਾਉਣੀਆਂ ਨੇ, ਆਪਾਂ ਹਾਫ ਬਾਜੂ ਕਹਿ ਦਿੰਦੇ ਹਾਂ ਜਿਵੇਂ, ਅਤੇ ਇੱਕ ਦੀਆਂ ਫੁੱਲ ਬਾਜੂ ਬਣਾ, ਅਤੇ ਇੱਕ ਦੀਆਂ ਆਪਾਂ ਹੈ ਨਾ ਫੁੱਲ ਬਾਜੂ ਬਣਾਵਾਂਗੇ, ਤੁਹਾਨੂੰ ਦੋ ਹੀ ਦਿਖਾਵਾਂਗੇ। ਅਤੇ ਹੁਣ ਆਪਾਂ ਬਾਹਾਂ ਦੀ ਕਰਦੇ ਹਾਂ ਨਾ ਕਟਿੰਗ। ਜਿਹੜੀ ਬਾਜੂ ਹੈਗੀ ਉਹਨੂੰ ਪਹਿਲਾਂ ਆਪਣੇ ਕੱਪੜਾ ਪੂਰਾ ਲੈ ਲੈਣਾ, ਫਿਰ ਆਪਾਂ 2 ਇੰਚ ਦੀ ਹੈ ਨਾ ਸਾਈਡ 'ਤੇ ਮਤਲਬ ਕਿ ਇੰਚ ਦਾ ਕੱਟ ਲਗਾਵਾਂਗੇ। ਅਤੇ ਇੱਧਰੋਂ ਆਪਾਂ ਹੈ ਨਾ ਬਾਹਾਂ ਜਿਵੇਂ ਅੱਗੇ ਮੂਹਰੋਂ ਮਿਣ ਕੇ ਉਸੇ ਤਰੀਕੇ ਦੇ ਨਾਲ ਆਪਾਂ ਇਹਦੀ ਕਟਿੰਗ ਕਰ ਲਾਂਗੇ। ਅਤੇ ਜਿਹੜੀਆਂ ਹੈ ਨਾ ਆਪਾਂ ਕਹਿ ਦਿੰਦੇ ਵੀ ਅੱਗੋਂ ਆਪਣੀਆਂ ਬਾਜੂ ਨਾ ਕਈ ਵਾਰੀ ਹੁੰਦਾ ਵੀ ਹਾਂ ਫੁੱਲੀ ਜੇ ਜਾਂਦੀਆਂ ਨੇ, ਤਾਂ ਤੁਸੀਂ ਅੱਧੇ ਕੁ ਇੰਚ ਦਾ ਹੈ ਨਾ ਜਿਹੜੀਆਂ ਅੱਗੇ ਵਾਲੇ ਤੋਂ ਬਾਜੂ ਜੜੀਆਂ ਜਾਂਦੀਆਂ ਨੇ ਉੱਥੇ ਆਪਾਂ ਕੱਟ ਪਾ ਲੈਣਾ। ਇਹਦੀ ਮੈਂ ਤੁਹਾਨੂੰ ਅਲੱਗ ਤੋਂ ਵੀਡੀਓ ਬਣਾ ਕੇ ਹੈ ਨਾ ਦਿਖਾ ਵੀ ਦੇਵਾਂਗੀ, ਸਿਲਾਈ ਕਰਨ ਵੇਲੇ ਵੀ ਮੈਂ ਤੁਹਾਨੂੰ ਦੱਸ ਦੂੰਗੀ ਵੀ ਕਿੱਥੇ ਮੈਂ ਕਹਿ ਰਹੀ ਹਾਂ ਹੈ ਨਾ। ਪਹਿਲਾਂ ਆਪਾਂ ਇਹਨਾਂ ਨੂੰ ਦੋਨਾਂ ਨੂੰ ਫੜ ਕੇ ਅਤੇ ਉੱਪਰ ਵੀ ਆਪਾਂ ਇੱਕ ਕੱਟ ਲਗਾ ਲਾਂਗੇ, ਤਾਂ ਕਿ ਜਦੋਂ ਆਪਾਂ ਹੈ ਨਾ ਸਟਿਚਿੰਗ ਕਰਾਂਗੇ ਕਿਸੇ ਵੀ ਤਰੀਕੇ ਦਾ ਆਪਾਂ ਨੂੰ ਰੌਲਾ ਨਾ ਪਵੇ।